ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਆਹ ਵੀਡੀਓ ਬਈ ਸਾਰੀ ਦੇਖ ਲਿਓ, ਕਿਉਂਕਿ ਆਪਣੇ ਘਰਾਂ ਵਿੱਚ ਵੀ ਬੱਚੇ ਆ, ਜਵਾਕ ਆ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੇ ਜਵਾਕ ਨਾਲ ਇਹੋ ਜਿਹੀ ਅਣਹੋਣੀ ਘਟਨਾ ਹੋ ਜੇ। ਇਸ ਵੀਡੀਓ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਤੁਸੀਂ ਅਵੇਅਰ ਵੀ ਹੋਵੋਗੇ। ਜਿਹੜੀ ਮੈਂ ਅੱਜ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਇਹ ਕਹਾਣੀ ਹੈਗੀ ਹੈ ਸ਼ਿਮਲੇ ਦੇ ਇੱਕ ਸਕੂਲ ਦੀ, ਜਿਹਦਾ ਸਕੂਲ ਦਾ ਨਾਮ ਹੈ ਬਿਸ਼ਪ ਕਾਟਨ ਸਕੂਲ। ਥੋੜੀ ਜਾਣਕਾਰੀ ਲਈ ਦੱਸਦਾ ਵੀ ਇਸ ਸਕੂਲ ਦੇ ਵਿੱਚ ਲਗਭਗ ਜਿੰਨੇ ਵੀ ਜਵਾਕ ਪੜ੍ਹਦੇ ਆ, ਉਹ ਸਾਰੇ ਜਵਾਕ ਬਹੁਤ ਜ਼ਿਆਦਾ ਅਮੀਰ ਘਰਾਂ ਦੇ ਆ, ਵੱਡੇ ਬਿਜ਼ਨਸਮੈਨਾਂ ਦੇ ਆ ਜਾਂ ਵੱਡੇ ਪੋਲੀਟੀਸ਼ੀਅਨਾਂ ਦੇ ਆ। ਇਸ ਸਕੂਲ ਵਿੱਚ ਆਮ ਘਰ ਦਾ ਕੋਈ ਜਵਾਕ ਨਹੀਂ ਪੜ੍ਹ ਸਕਦਾ। ਤੁਹਾਡੀ ਜਾਣਕਾਰੀ ਲਈ ਦੱਸਦਾ ਕਿ ਆਪਣੇ ਪੰਜਾਬ ਦੇ ਜਿਵੇਂ ਸੁਖਪਾਲ ਖਹਿਰਾ, ਇਹ ਵੀ ਇਸੇ ਸਕੂਲ ਚੋਂ ਪੜ੍ਹੇ ਹੋਏ ਆ। ਸਿਮਰਨਜੀਤ ਮਾਨ, ਉਹ ਵੀ ਇਸੇ ਸਕੂਲ ਚੋਂ ਪੜ੍ਹੇ ਹੋਏ ਆ। ਹਿਮਾਚਲ ਦੇ ਮੁੱਖ ਮੰਤਰੀ ਵੀਰਭੱਦਰ ਸਿੰਘ, ਉਹ ਵੀ ਇਸੇ ਸਕੂਲ ਚੋਂ ਪੜ੍ਹੇ ਹੋਏ ਆ। ਰਤਨ ਟਾਟਾ ਵੀ ਇਸੇ ਸਕੂਲ ਦਾ ਪੜ੍ਹਿਆ ਹੋਇਆ ਸੀਗਾ। ਤਾਂ ਦਿਨ ਹੁੰਦਾ ਨੌਂ ਅਗਸਤ ਦੋ ਹਜ਼ਾਰ ਪੱਚੀ ਦਾ। ਤਾਂ ਇਸ ਸਕੂਲ ਦੇ ਸਟਾਫ ਵੱਲੋਂ ਛੇਵੀਂ ਕਲਾਸ ਦੇ ਵਿਦਿਆਰਥੀਆਂ ਨੂੰ ਸ਼ਿਮਲੇ ਮਾਰਕੀਟ ਦੇ ਵਿੱਚ ਘੁੰਮਣ ਲਈ ਲੈ ਕੇ ਜਾਇਆ ਜਾਂਦਾ। ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਦਾ ਇਹ ਟੂਰ ਹੁੰਦਾ ਬਈ। ਚਲੋ ਜੀ, ਜਵਾਕ ਮਾਰਕੀਟ ਦੇ ਵਿੱਚ ਘੁੰਮਦੇ ਫਿਰਦੇ ਰਹਿੰਦੇ ਆ, ਟੀਚਰਾਂ ਦੀ ਨਿਗਰਾਨੀ ਹੇਠ ਹੁੰਦੇ ਆ ਬੱਚੇ, ਤੇ ਪੰਜ ਵਜੇ ਨੂੰ ਸਕੂਲ ਦੇ ਅੰਦਰ ਐਂਟਰੀ ਹੁੰਦੀ ਹੈ ਤੇ ਸਾਰੇ ਜਵਾਕਾਂ ਦੀ ਹਾਜ਼ਰੀ ਲੱਗਦੀ ਹੈ। ਪਰ ਤਿੰਨ ਜਵਾਕ ਲਾਪਤਾ ਹੋ ਚੁੱਕੇ ਹੁੰਦੇ ਆ, ਜਿਨ੍ਹਾਂ ਦੀ ਤੁਸੀਂ ਫੋਟੋ ਦੇਖ ਰਹੇ ਹੋ। ਇੱਕ ਬੱਚਾ ਪੰਜਾਬ ਦਾ ਹੁੰਦਾ ਰੀਤਿੰਦਰ ਸਿੰਘ, ਇੱਕ ਬੱਚਾ ਹਿਮਾਚਲ ਦਾ ਹੁੰਦਾ ਵਿਦਾਂਸ਼, ਤੇ ਇੱਕ ਬੱਚਾ ਹੁੰਦਾ ਹਰਿਆਣੇ ਦੇ ਕਰਨਾਲ ਦਾ ਅੰਗਦ। ਹੁਣ ਇਹ ਤਿੰਨੇ ਬੱਚੇ ਬਹੁਤ ਜ਼ਿਆਦਾ ਅਮੀਰ ਘਰ ਦੇ ਸੀਗੇ। ਜਦੋਂ ਸਟਾਫ ਨੇ ਦੇਖਿਆ ਵੀ ਤਿੰਨ ਬੱਚੇ ਘਟ ਗਏ, ਸਟਾਫ ਦੀ ਭਾਦੀ ਬਣ ਗਈ, ਪ੍ਰਿੰਸੀਪਲ ਨੂੰ ਦੱਸਿਆ ਗਿਆ। ਚਲੋ ਜੀ, ਪ੍ਰਿੰਸੀਪਲ ਨੇ ਫੌਰਨ ਪੁਲਿਸ ਨੂੰ ਫੋਨ ਕੀਤਾ, ਸ਼ਿਮਲੇ ਦੀ ਪੁਲਿਸ ਆ ਜਾਂਦੀ ਆ। ਤਾਂ ਪੁਲਿਸ ਦੇ ਦਿਲ 'ਚ ਕਿਤੇ ਨਾ ਕਿਤੇ ਇਹ ਗੱਲ ਚੱਲ ਰਹੀ ਹੁੰਦੀ ਹੈ ਵੀ ਸ਼ਾਇਦ ਬੱਚਿਆਂ ਨੇ ਸਕੂਲ ਤੋਂ ਜਾਨ ਛਡਾਉਣ ਲਈ ਕੋਈ ਆਪਦਾ ਪਲਾਨ ਬਣਾ ਲਿਆ ਹੋਵੇ ਜਾਂ ਸਕੂਲ ਲੇਟ ਆਉਣਾ ਚਾਹੁੰਦੇ ਹੋਣ। ਪੁਲਿਸ ਦੇ ਦਿਮਾਗ 'ਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਸੀ ਵੀ ਸ਼ਾਇਦ ਬੱਚਿਆਂ ਨੇ ਕੋਈ ਸ਼ੈਤਾਨੀ ਕੀਤੀ ਹੋਊਗੀ। ਓਨੇ ਟਾਈਮ ਤੱਕ ਕੀ ਹੁੰਦਾ ਹੈ ਕਿ ਜਿਹੜਾ ਇਹ ਅੰਗਦ ਹੁੰਦਾ ਕਰਨਾਲ ਦਾ ਰਹਿਣ ਵਾਲਾ ਮੁੰਡਾ, ਇਹਦੇ ਤਾਏ ਨੂੰ ਇੱਕ ਕੈਲੀਫੋਰਨੀਆ ਦੇ ਨੰਬਰ ਤੋਂ WhatsApp ਕਾਲ ਜਾਂਦੀ ਹੈ। ਅੱਗੋਂ ਅੰਗਦ ਦਾ ਜਿਹੜਾ ਤਾਇਆ ਹੁੰਦਾ ਭੁਪਿੰਦਰ ਲਦਾਖ, ਇਹ ਕਾਲ ਚੱਕ ਲੈਂਦਾ। ਤਾਂ ਅੱਗੋਂ ਇੱਕ ਬੰਦਾ ਬੋਲਦਾ ਕਿ ਭਾਈ, ਤੁਹਾਡਾ ਜਿਹੜਾ ਜਵਾਕ ਆ ਉਹ ਕਿਡਨੈਪ ਹੋ ਚੁੱਕਿਆ ਤੇ ਤੁਸੀਂ ਆਪਦਾ ਬੰਦੋਬਸਤ ਕਰ ਲਓ, ਤੇ ਇਹਦੇ ਨਾਲ ਇਹਦੇ ਦੋ ਦੋਸਤ ਹੋਰ ਵੀ ਆ, ਇੱਕ ਪੰਜਾਬ ਦਾ ਮੁੰਡਾ ਤੇ ਇੱਕ ਵੀ ਹਿਮਾਚਲ ਦਾ ਮੁੰਡਾ। ਤਾਂ ਜਦੋਂ ਭੁਪਿੰਦਰ ਲਦਾਖ, ਯਾਨੀ ਕਿ ਅੰਗਦ ਦਾ ਤਾਇਆ, ਉਸ ਬੰਦੇ ਨੂੰ ਪੁੱਛਦਾ, ਭਾਈ ਤੂੰ ਕੌਣ ਆ, ਵੀ ਤੂੰ ਕਿਡਨੈਪਰ ਆ? ਕਹਿੰਦਾ ਨਹੀਂ, ਮੈਂ ਕਿਡਨੈਪਰ ਨਹੀਂ ਹੈਗਾ, ਅਸਲ ਦੇ ਵਿੱਚ ਮੈਨੂੰ ਵੀ ਕਿਡਨੈਪ ਕਰ ਲਿਆ ਗਿਆ, ਮੈਨੂੰ ਵੀ ਉਹਨਾਂ ਨੇ ਨਾਲ ਬੰਨ੍ਹ ਕੇ ਬਿਠਾਇਆ ਹੋਇਆ ਤੇ ਮੈਂ ਮਸਾਂ ਆਪਦੇ ਹੱਥ ਖੋਲ ਕੇ ਤੁਹਾਨੂੰ ਕਾਲ ਕਰ ਰਿਹਾ, ਤੁਸੀਂ ਆਪਦੇ ਬੱਚਿਆਂ ਨੂੰ ਬਚਾ ਲਓ। ਹੁਣ ਭੁਪਿੰਦਰ ਲਦਾਖ ਨੇ ਸੋਚਿਆ ਵੀ ਇਹ ਮਾਮਲਾ ਪੁਲਿਸ ਤੱਕ ਪਹੁੰਚਣਾ ਚਾਹੀਦਾ। ਓਨੇ ਟਾਈਮ ਤੱਕ ਉਹ ਬੰਦਾ ਫਿਰ ਦੁਬਾਰਾ ਕਾਲ ਕਰਦਾ ਭੁਪਿੰਦਰ ਲਦਾਖ ਨੂੰ ਤੇ ਇਹ ਗੱਲ ਕਹਿੰਦਾ ਕਿ ਜਿਹੜਾ ਰੀਤਿੰਦਰ ਆ, ਪੰਜਾਬ ਦੇ ਫਲਾਣੇ ਸ਼ਹਿਰ ਦਾ ਰਹਿਣ ਵਾਲਾ, ਉਹਦੇ ਪਿਓ ਦਾ ਨਾਮ ਬਚਿੱਤਰ ਸਿੰਘ ਆ, ਉਹਨੂੰ ਵੀ ਕਾਲ ਕਰ ਦਿਓ, ਮੈਂ ਤੁਹਾਨੂੰ ਨੰਬਰ ਦੱਸ ਰਿਹਾ, ਤੇ ਉਸ ਨੰਬਰ ਤੇ ਕਾਲ ਕਰਕੇ ਉਹਨਾਂ ਦੇ ਘਰੇ ਵੀ ਕਹਿ ਦਿਓ ਵੀ ਤੁਹਾਡਾ ਬੱਚਾ ਕਿਡਨੈਪ ਹੋ ਚੁੱਕਿਆ। ਤਾਂ ਭੁਪਿੰਦਰ ਲਦਾਖ ਪੁੱਛਦਾ ਵੀ ਤੈਨੂੰ ਇੰਨੀ ਜਾਣਕਾਰੀ ਕਿਵੇਂ ਇਕੱਠੀ ਹੋਈ, ਤੈਨੂੰ ਕੀ ਪਤਾ ਕਿ ਕਿਹੜਾ ਮੁੰਡਾ ਕਿਹੜੇ ਸ਼ਹਿਰ ਦਾ, ਕੀ ਉਹਦੇ ਪਿਓ ਦਾ ਨਾਂ? ਤਾਂ ਉਹ ਕਹਿੰਦਾ ਕਿ ਮੈਂ ਉਸੇ ਕਾਰ ਦੇ ਵਿੱਚ ਮੌਜੂਦ ਹਾਂ ਜਿਹੜੀ ਕਾਰ ਦੇ ਵਿੱਚ ਤਿੰਨੇ ਬੱਚੇ ਕਿਡਨੈਪ ਕਰਕੇ ਬਿਠਾਏ ਗਏ। ਇਹ ਸਾਰਾ ਕੁਝ ਮੈਨੂੰ ਦੱਸ ਰਹੇ ਆ, ਨੰਬਰ ਦੱਸ ਰਹੇ ਆ, ਇਸ ਕਰਕੇ ਮੈਂ ਤੁਹਾਨੂੰ ਸਾਰਾ ਕੁਝ ਦੱਸ ਰਿਹਾ। ਤੇ ਬਾਅਦ ਦੇ ਵਿੱਚ ਉਹ ਬੰਦਾ ਇਹ ਵੀ ਗੱਲ ਕਹਿੰਦਾ ਕਿ ਪੁਲਿਸ ਕੋਲੇ ਗੱਲ ਨਾ ਕਰਿਓ, ਇਹ ਤੁਹਾਡੇ ਜਵਾਕਾਂ ਦਾ ਨੁਕਸਾਨ ਕਰ ਸਕਦੇ ਆ, ਕਿਉਂਕਿ ਬੰਦੇ ਬਾਹਲੇ ਖਤਰਨਾਕ ਆ, ਤਾਂ ਜੋ ਇਹ ਕਹਿੰਦੇ ਆ ਉਦਾਂ ਕਰ ਲਓ, ਪਰ ਪੁਲਿਸ ਨੂੰ ਫੋਨ ਨਾ ਕਰਿਓ। ਹੁਣ ਜਿਹੜਾ ਭੁਪਿੰਦਰ ਲਦਾਖ ਸੀਗਾ, ਇਹਦਾ ਵੀ ਇੱਕ ਬਹੁਤ ਵੱਡਾ ਢਾਬਾ ਕਰਨਾਲ ਤੋਂ ਦਿੱਲੀ ਰੋਡ ਦੇ ਉੱਪਰ, ਤੇ ਇੱਕ ਇਹ ਬੰਦੇ ਘਰੋਂ ਬਹੁਤ ਜ਼ਿਆਦਾ ਅਮੀਰ ਸੀਗੇ, ਪੋਲੀਟੀਸ਼ੀਅਨਸ ਲੋਕ ਸੀਗੇ ਇਹ, ਇਹਨਾਂ ਦੀ ਸਰਕਾਰ ਦੇ ਵਿੱਚ ਬਹੁਤ ਜ਼ਿਆਦਾ ਰੁਤਬਾ ਸੀਗਾ, ਕਾਂਗਰਸ ਸਰਕਾਰ ਦੇ ਵਿੱਚ ਇਹਨਾਂ ਦਾ ਪੂਰਾ ਸਿੱਕਾ ਚੱਲਦਾ ਸੀਗਾ। ਤਾਂ ਭੁਪਿੰਦਰ ਲਦਾਖ ਫੋਨ ਕੱਟਣ ਤੋਂ ਬਾਅਦ ਤੁਰੰਤ ਹਰਿਆਣੇ ਦੀ ਪੁਲਿਸ ਨੂੰ ਫੋਨ ਕਰਦਾ। ਹੁਣ ਪੁਲਿਸ ਦੇ ਉੱਪਰ ਪੋਲੀਟੀਕਲ ਪ੍ਰੈਸ਼ਰ ਬਾਈ ਬਹੁਤ ਜ਼ਿਆਦਾ ਹੋ ਜਾਂਦਾ। ਨਾਲ ਦੀ ਨਾਲ ਪੁਲਿਸ ਸ਼ਿਮਲੇ ਦੀ ਪੁਲਿਸ ਨਾਲ ਵਾਰਤਾਲਾਪ ਕਰਦੀ ਆ ਤੇ ਫਿਰ ਸਕੂਲ ਦੇ ਪ੍ਰਿੰਸੀਪਲ ਕੋਲ ਪਹੁੰਚਦੇ ਆ, ਉਹਨਾਂ ਦੇ ਬਿਆਨ ਲਏ ਜਾਂਦੇ ਆ। ਤੇ ਉਸ ਤੋਂ ਬਾਅਦ ਕੀ ਹੁੰਦਾ, ਪੁਲਿਸ ਸ਼ਿਮਲੇ ਦੇ ਚਾਰ ਚੁਫੇਰੇ ਨਾਕਾਬੰਦੀ ਕਰ ਦਿੰਦੀ ਆ। ਖਾਸ ਕਰਕੇ ਜਿਹੜਾ ਰੋਡ ਚੰਡੀਗੜ੍ਹ ਪੰਜਾਬ ਨੂੰ ਆਉਂਦਾ, ਉਹ ਰੋਡ ਤੇ ਭਾਰੀ ਨਾਕੇਬੰਦੀ ਹੋ ਜਾਂਦੀ ਆ ਤੇ ਫਿਰ ਪੁਲਿਸ ਸਾਰੇ ਪੈਟਰੋਲ ਪੰਪਾਂ ਦੇ ਸੀਸੀਟੀਵੀ ਕੈਮਰੇ ਖੰਗਾਲਣੇ ਸ਼ੁਰੂ ਕਰ ਦਿੰਦੀ ਆ। ਜਿਹੜੀ ਮਾਰਕੀਟ ਦੇ ਵਿੱਚੋਂ ਇਹ ਬੱਚੇ ਗਾਇਬ ਹੁੰਦੇ ਆ, ਜਿੱਥੋਂ ਲਾਪਤਾ ਹੁੰਦੇ ਆ, ਜਿੱਥੇ ਘੁੰਮਣ ਫਿਰਨ ਗਏ ਸੀਗੇ, ਉਹ ਮਾਰਕੀਟ ਦੀਆਂ ਦੁਕਾਨਾਂ ਦੇ ਲਗਭਗ ਸਾਰੇ ਕੈਮਰੇ ਖੰਗਾਲੇ ਜਾਂਦੇ ਆ। ਜਦੋਂ ਕੈਮਰੇ ਖੰਗਾਲੇ ਜਾਂਦੇ ਆ ਤਾਂ ਉਸ ਤੋਂ ਬਾਅਦ ਪੁਲਿਸ ਦੇ ਹੱਥੇ ਕਾਮਯਾਬੀ ਲੱਗਦੀ ਆ। ਕਾਮਯਾਬੀ ਇਹ ਲੱਗਦੀ ਆ ਕਿ ਇੱਕ ਆਈ ਟੈਨ ਕਾਰ ਸੀਸੀਟੀਵੀ ਕੈਮਰੇ ਦੀ ਫੋਟੋ ਦੇ ਵਿੱਚ ਦੇਖੀ ਜਾਂਦੀ ਹੈ, ਜਿਹੜੀ ਕਿ ਉਹਨਾਂ ਬੱਚਿਆਂ ਨੂੰ ਵਿੱਚ ਬਿਠਾ ਕੇ ਲੈ ਕੇ ਜਾ ਰਹੀ ਹੁੰਦੀ ਹੈ। ਚਲੋ ਜੀ, ਪੁਲਿਸ ਉਸ ਤੋਂ ਬਾਅਦ ਗਾਂਹ ਜਾ ਕੇ ਹੋਰ ਪੰਪਾਂ ਦੇ ਫੋਟੋਜ਼ ਦੇਖਦੀ ਆ, ਤਾਂ ਤੀਹ ਚਾਲੀ ਕਿਲੋਮੀਟਰ ਜਾਣ ਤੋਂ ਬਾਅਦ ਉਹ ਕਾਰ ਗਾਇਬ ਹੋ ਜਾਂਦੀ ਆ। ਹੁਣ ਪੁਲਿਸ ਲਈ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਸੀ ਕਿ ਜਦੋਂ ਤੱਕ ਤਾਂ ਸੀਸੀਟੀਵੀ ਕੈਮਰੇ ਦੀਆਂ ਫੋਟੋਜ਼ ਦੇਖੀਆਂ ਜਾ ਰਹੀਆਂ ਸੀਗੀਆਂ, ਉਦੋਂ ਤੱਕ ਤਾਂ ਪੁਲਿਸ ਉਧਰ ਨੂੰ ਤੁਰੀ ਜਾਂਦੀ ਸੀਗੀ, ਪਰ ਤੀਹ ਚਾਲੀ ਕਿਲੋਮੀਟਰ ਦੇ ਏਰੀਏ ਤੋਂ ਬਾਅਦ ਕੋਈ ਵੀ ਕੈਮਰਾ ਨਹੀਂ ਸੀ ਕਿਤੇ ਲੱਗਾ ਹੋਇਆ, ਉਹ ਕਾਰ ਗਾਇਬ ਹੋ ਜਾਂਦੀ ਆ। ਹੁਣ ਪੁਲਿਸ ਦੇ ਉੱਪਰੋਂ ਪੋਲੀਟੀਕਲ ਪ੍ਰੈਸ਼ਰ ਬਹੁਤ ਜ਼ਿਆਦਾ ਸੀਗਾ, ਕਿਉਂਕਿ ਜਿਹੜੇ ਇਹ ਤਿੰਨੇ ਜਵਾਕ ਸੀਗੇ, ਇਹ ਬਈ ਬਹੁਤ ਜ਼ਿਆਦਾ ਅਮੀਰ ਘਰਾਂ ਦੇ ਸੀਗੇ। ਜਿਹੜਾ ਅੰਗਦ ਸੀ, ਜਿਹਨੂੰ ਫੋਨ ਗਿਆ ਸੀਗਾ ਫਿਰੌਤੀ ਲਈ, ਉਹ ਤਾਂ ਹੈ ਹੀ ਪੋਲੀਟੀਸ਼ੀਅਨ ਪਰਿਵਾਰ ਸੀਗਾ, ਉਹਨਾਂ ਦਾ ਸਿੱਕਾ ਹੀ ਬਹੁਤ ਜ਼ਿਆਦਾ ਚੱਲਦਾ ਸੀਗਾ। ਹੁਣ ਪੁਲਿਸ ਤੇ ਇੰਨਾ ਕੁ ਪ੍ਰੈਸ਼ਰ ਕਿ ਪੁਲਿਸ ਇੰਨੀ ਕੁ ਜੱਦੋ ਜਹਿਦ ਕਰਦੀ ਆ ਵੀ ਗੱਲਾਂ ਹੀ ਛੱਡ ਦਿਓ। ਫਿਰ ਜਿੱਥੋਂ ਉਹ ਬੰਦਾ ਉਹਨਾਂ ਜਵਾਕਾਂ ਨੂੰ ਧੱਕੇ ਨਾਲ ਗੱਡੀ 'ਚ ਬਿਠਾ ਰਿਹਾ ਹੁੰਦਾ, ਪੁਲਿਸ ਕੋਲੇ ਉਹ ਫੋਟੋਜ਼ ਹੁੰਦੀ ਹੈ ਤੇ ਉਹ ਫੋਟੋਜ਼ ਲੈ ਕੇ ਇਸ ਬੰਦੇ ਦੀ ਬਹੁਤ ਜ਼ਿਆਦਾ ਪ੍ਰਿੰਟ ਕਢਾਏ ਜਾਂਦੇ ਆ। ਫਿਰ ਪੁਲਿਸ ਸ਼ਿਮਲੇ ਦੇ ਉਸ ਮਾਰਕੀਟ ਦੇ ਘਰ ਘਰ ਜਾ ਕੇ ਉਹ ਫੋਟੋ ਦਿਖਾਉਂਦੀ ਆ, ਭਾਈ ਤੁਸੀਂ ਆਹ ਬੰਦਾ ਦੇਖਿਆ, ਤੁਸੀਂ ਆਹ ਬੰਦਾ ਦੇਖਿਆ, ਤੁਸੀਂ ਆਹ ਬੰਦਾ ਦੇਖਿਆ। ਗਾਂਹ ਦੀ ਗਾਂਹ ਦੱਸ ਪੈਂਦੀ ਜਾਂਦੀ ਆ। ਪੁਲਿਸ ਸ਼ਿਮਲੇ ਦੇ ਏਰੀਏ ਦੇ ਵਿੱਚ ਘੁੰਮਦੀ ਆ ਤਾਂ ਲਗਭਗ ਸ਼ਿਮਲੇ ਤੋਂ ਸੱਠ ਕਿਲੋਮੀਟਰ ਦੂਰੀ ਤੇ ਜਾ ਕੇ ਇਹ ਕਾਰ ਇੱਕ ਰੋਡ ਦੇ ਕਿਨਾਰੇ ਤੇ ਖੜੀ ਮਿਲ ਜਾਂਦੀ ਹੈ। ਇਸ ਕਾਰ ਦੇ ਨੰਬਰ ਨੂੰ ਟਰੇਸ ਕੀਤਾ ਜਾਂਦਾ, ਜਿਹੜਾ ਜਿਹੜਾ ਕਿ ਨੰਬਰ ਜਾਲੀ ਹੁੰਦਾ, ਉਹ ਨੰਬਰ ਤਾਂ ਕਿਸੇ ਵੈਗਨਰ ਕਾਰ ਦਾ ਹੁੰਦਾ, ਦਿੱਲੀ ਸਾਈਡ ਦਾ ਨੰਬਰ ਵੀ ਜਾਲੀ ਹੁੰਦਾ। ਜਿੱਥੇ ਕਾਰ ਖੜੀ ਹੁੰਦੀ ਹੈ ਰੋਡ ਦੇ ਉੱਪਰ, ਉੱਥੇ ਨਾਲ ਹੀ ਇੱਕ ਛੋਟਾ ਜਿਹਾ ਪਿੰਡ ਹੁੰਦਾ ਤੇ ਮੁੜ ਕੇ ਪੁਲਿਸ ਉਸ ਪਿੰਡ ਦੇ ਵਿੱਚ ਵੜ ਜਾਂਦੀ ਹੈ। ਉਸ ਪਿੰਡ ਦੇ ਵਿੱਚ ਜਾ ਕੇ ਇਸ ਬੰਦੇ ਦੀਆਂ ਫੋਟੋਆਂ ਦਿਖਾਈਆਂ ਜਾਂਦੀਆਂ ਨੇ, ਤਾਂ ਉੱਥੋਂ ਬਹੁਤ ਸਾਰੇ ਲੋਕ ਦੱਸਦੇ ਆ ਕਿ ਹਾਂ, ਇਹਦਾ ਘਰ ਫਲਾਣੀ ਫਲਾਣੀ ਜਗ੍ਹਾ ਤੇ ਆ।
ਚਲੋ ਜੀ, ਪੁਲਿਸ ਉੱਥੇ ਪਹੁੰਚਦੀ ਆ। ਤਿੰਨ ਮੰਜ਼ਿਲਾ ਘਰ ਹੁੰਦਾ। ਪੁਲਿਸ ਘਰ ਦੇ ਅੰਦਰ ਐਂਟਰ ਹੁੰਦੀ ਹੈ, ਘਰ ਬਿਲਕੁਲ ਖਾਲੀ ਹੁੰਦਾ ਤੇ ਜਦੋਂ ਘਰ ਦੀ ਤਲਾਸ਼ੀ ਹੁੰਦੀ ਆ, ਤੀਜੀ ਮੰਜ਼ਿਲ ਦੇ ਉੱਪਰ ਇਹ ਤਿੰਨੇ ਬੱਚੇ ਬੈਠੇ ਮਿਲ ਜਾਂਦੇ ਆ। ਇਹਨਾਂ ਦੇ ਮੂੰਹ ਬੰਨੇ ਹੁੰਦੇ ਆ, ਇਹਨਾਂ ਦੀਆਂ ਅੱਖਾਂ ਬੰਨੀਆਂ ਹੁੰਦੀਆਂ ਨੇ। ਚਲੋ ਜੀ, ਪੁਲਿਸ ਜਾ ਕੇ ਭੱਜ ਕੇ ਇਹਨਾਂ ਬੱਚਿਆਂ ਨੂੰ ਖੋਲ੍ਹਦੀ ਆ ਤੇ ਉੱਥੇ ਹੀ ਨਾਲ ਮੰਜੇ ਦੇ ਉੱਪਰ ਇਹ ਕਿਡਨੈਪਰ ਸੁੱਤਾ ਪਿਆ ਹੁੰਦਾ, ਜਿਹਦਾ ਨਾਮ ਹੁੰਦਾ ਸਮਿਤ ਸੂਦ। ਚਲੋ ਜੀ, ਪੁਲਿਸ ਇਹ ਸਮਿਤ ਸੂਦ ਨੂੰ ਵੀ ਅਰੈਸਟ ਕਰ ਲੈਂਦੀ ਆ ਤੇ ਬੱਚੇ ਇਹਦੇ ਜਾਲ ਚੋਂ ਛੁਡਾ ਲੈਂਦੀ ਆ। ਉਸ ਤੋਂ ਬਾਅਦ ਸਮਿਤ ਸੂਦ ਨੂੰ ਥਾਣੇ 'ਚ ਲਿਆ ਕੇ ਉਹਦੇ ਬਿਆਨ ਲਏ ਜਾਂਦੇ ਆ। ਤਾਂ ਤੁਸੀਂ ਇਹ ਸੁਣ ਕੇ ਹੈਰਾਨ ਹੋ ਜਾਓਗੇ ਕਿ ਜਿਹੜਾ ਸਮਿਤ ਸੂਦ ਸੀਗਾ, ਇਹ ਬਹੁਤ ਪੜ੍ਹੀ ਲਿਖੀ ਫੈਮਿਲੀ ਦਾ ਮੁੰਡਾ ਸੀ ਤੇ ਇਹ ਆਪ ਵੀ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਸੀਗਾ। ਸਮਿਤ ਸੂਦ ਨੂੰ ਪੁਲਿਸ ਨੇ ਪੁੱਛਿਆ ਵੀ ਤੂੰ ਬੱਚਿਆਂ ਨੂੰ ਕਿਉਂ ਚੱਕ ਕੇ ਲਿਆ, ਤੂੰ ਕਿਉਂ ਕਿਡਨੈਪ ਕੀਤਾ? ਤਾਂ ਸਮਿਤ ਸੂਦ ਇਹ ਦੱਸਦਾ ਕਿ ਮੈਂ ਸ਼ੇਅਰ ਮਾਰਕੀਟ 'ਚ ਬਹੁਤ ਜ਼ਿਆਦਾ ਪੈਸਾ ਲਾ ਚੁੱਕਿਆ ਸੀਗਾ, ਮੈਨੂੰ ਉੱਥੇ ਬਹੁਤ ਵੱਡੇ ਘਾਟੇ ਪੈ ਚੁੱਕੇ ਸੀ, ਮੇਰੇ ਪੈਸੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਸੀ, ਇਸ ਕਰਕੇ ਮੈਂ ਇਹ ਤਿੰਨ ਜਵਾਕ ਚੱਕੇ ਸੀਗੇ, ਮੈਨੂੰ ਐ ਸੀਗਾ ਕਿ ਮੇਰੇ ਪੈਸੇ ਦੀ ਭਰਪਾਈ ਹੋ ਜਾਊਗੀ। ਫਿਰ ਪੁਲਿਸ ਨੇ ਇਹ ਪੁੱਛਿਆ ਕਿ ਤੈਨੂੰ ਕਿਵੇਂ ਪਤਾ ਸੀਗਾ ਕਿ ਹਾਂ ਇਹ ਬੱਚੇ ਤਿੰਨੇ ਅਮੀਰ ਘਰਾਂ ਦੇ ਆ? ਤਾਂ ਉੱਥੇ ਇੱਕ ਬਹੁਤ ਹੈਰਾਨੀਜਨਕ ਖੁਲਾਸਾ ਕੀਤਾ ਸਮਿਤ ਸੂਦ ਨੇ। ਉਹ ਕਹਿੰਦਾ ਮੈਂ ਵੀ ਬਿਸ਼ਪ ਕਾਟਨ ਸਕੂਲ ਦੇ ਪੜ੍ਹਿਆ ਹੋਇਆ, ਮੈਨੂੰ ਪਤਾ ਸੀਗਾ ਕਿ ਉਸ ਸਕੂਲ ਦੇ ਵਿੱਚ ਜਿੰਨੇ ਵੀ ਬੱਚੇ ਆ ਉਹ ਸਾਰੇ ਬਹੁਤ ਜ਼ਿਆਦਾ ਅਮੀਰ ਘਰਾਂ ਦੇ ਆ, ਵੱਡੇ ਬਿਜ਼ਨਸਮੈਨਾਂ ਦੇ ਆ, ਵੱਡੇ ਪੋਲੀਟਿਕਸਾਂ ਦੇ ਬੱਚੇ ਆ, ਕਿਉਂਕਿ ਉਸ ਸਕੂਲ ਦੇ ਵਿੱਚ ਆਮ ਘਰ ਦਾ ਕੋਈ ਵੀ ਬੱਚਾ ਪੜ੍ਹ ਹੀ ਨਹੀਂ ਸਕਦਾ। ਮੈਂ ਮਾਰਕੀਟ ਵਿੱਚ ਕੋਈ ਕੰਮ ਲਈ ਗਿਆ ਸੀ, ਜਦੋਂ ਮੈਂ ਦੇਖਿਆ ਕਿ ਹਾਂ ਬਿਸ਼ਪ ਕਾਟਨ ਸਕੂਲ ਦੇ ਬੱਚੇ ਇੱਥੇ ਘੁੰਮਣ ਲਈ ਆਏ ਆ, ਤਾਂ ਕਹਿੰਦਾ ਮੈਂ ਉਦੋਂ ਹੀ ਪਲਾਨ ਬਣਾ ਲਿਆ ਵੀ ਇੱਥੇ ਕੋਈ ਵੀ ਬੱਚਾ ਮੇਰੇ ਹੱਥ 'ਚ ਆ ਗਿਆ ਤਾਂ ਸਮਝ ਲਓ ਮੇਰੇ ਭਰਪਾਈ ਹੋ ਜਾਊਗੀ ਜੋ ਮੇਰੇ ਪੈਸੇ ਦਾ ਨੁਕਸਾਨ ਹੋਇਆ। ਤੁਹਾਨੂੰ ਇਹ ਵੀ ਦੱਸ ਦਈਏ ਜਿਹੜਾ ਸਮਿਤ ਸੂਦ ਆ, ਇਹ ਪੜ੍ਹੀ ਲਿਖੀ ਫੈਮਿਲੀ ਦਾ, ਜਿਹੜੀ ਇਹਦੀ ਮਾਤਾ ਉਹ ਸ਼ਿਮਲੇ ਦੇ ਕਿਸੇ ਸਕੂਲ ਦੀ ਪ੍ਰਿੰਸੀਪਲ ਆ, ਇਹਦਾ ਫਾਦਰ ਵੀ ਟੀਚਰ ਰਹਿ ਚੁੱਕਿਆ ਤੇ ਸਮਿਤ ਸੂਦ ਵਿਆਹਿਆ ਹੋਇਆ ਦਾ, ਇਹਦੇ ਆਪ ਦੇ ਵੀ ਦੋ ਬੱਚੇ, ਇੱਕ ਦਸ ਸਾਲ ਦਾ, ਇੱਕ ਛੇ ਸਾਲ ਦਾ, ਇੱਕ ਚੰਡੀਗੜ੍ਹ ਪੜ੍ਹਦਾ, ਇੱਕ ਸ਼ਿਮਲੇ ਦੇ ਕਿਸੇ ਸਕੂਲ 'ਚ ਪੜ੍ਹਦਾ। ਹੁਣ ਉਹ ਬੰਦੇ ਨੇ ਜਵਾਕ ਕਿਉਂ ਚੱਕੇ? ਕਿਉਂਕਿ ਬਈ ਉਹ ਉਸ ਸਕੂਲ ਦਾ ਭੇਤੀ ਸੀਗਾ, ਉਹ ਸਕੂਲ 'ਚ ਪੜ੍ਹਿਆ ਲਿਖਿਆ ਸੀ, ਉਹਨੂੰ ਪਤਾ ਸੀਗਾ ਇਸ ਸਕੂਲ ਦੇ ਵਿੱਚ ਕਰੀਮ ਹੀ ਆਉਂਦੀ ਆ, ਸਾਰੇ ਤਗੜੇ ਘਰਾਂ ਦੇ ਬੱਚੇ ਹੀ ਆਉਂਦੇ ਆ, ਆਮ ਘਰ ਦਾ ਬੱਚਾ ਇੱਥੇ ਐਡਮਿਸ਼ਨ ਲੈ ਹੀ ਨਹੀਂ ਸਕਦਾ। ਤੇ ਹੁਣ ਪੁਲਿਸ ਨੇ ਦਸ ਅਗਸਤ ਦੇ ਵਿੱਚ ਇਹ ਸਾਰਾ ਕੇਸ ਨਿਪਟਾ ਦਿੱਤਾ। ਕੇਸ ਇਹ ਐਡੀ ਛੇਤੀ ਤਾਂ ਹੈਂਡਲ ਹੋ ਗਿਆ ਕਿਉਂਕਿ ਪਿੱਛੋਂ ਪੋਲੀਟਿਕਸਾਂ ਦਾ ਬਹੁਤ ਜ਼ਿਆਦਾ ਦਬਾਅ ਸੀ ਪੁਲਿਸ ਦੇ ਉੱਪਰ। ਸ਼ਾਇਦ ਜੇ ਆਮ ਘਰਾਂ ਦੇ ਜਵਾਕ ਹੁੰਦੇ ਤਾਂ ਅੱਜ ਤੱਕ ਵੀ ਨਾ ਸ਼ਾਇਦ ਲੱਭਦੇ, ਜਵਾਕ ਤਗੜੇ ਘਰਾਂ ਦੇ ਸੀਗੇ, ਇਸ ਕਰਕੇ ਪੁਲਿਸ ਨੇ ਦੂਜੇ ਦਿਨ ਸਾਰਾ ਕੇਸ ਸੁਲਝਾ ਲਿਆ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਜਾਗਰੂਕ ਹੋਣ ਕਿ ਤੁਹਾਡੇ ਬੱਚੇ ਜੇ ਸਕੂਲ ਚੋਂ ਬਾਹਰ ਵੀ ਕਿਤੇ ਘੁੰਮਣ ਫਿਰਨ ਲਈ ਜਾਂਦੇ ਆ ਤਾਂ ਇਹਨਾਂ ਨੂੰ ਇਹ ਗੱਲ ਜ਼ਰੂਰ ਸਮਝਾਇਓ ਕਿ ਕਦੇ ਵੀ ਕਿਸੇ ਓਪਰੇ ਬੰਦੇ ਕੋਲੇ ਨਾ ਤਾਂ ਖੜੋ, ਨਾ ਉਹਦੇ ਨਾਲ ਕੋਈ ਗੱਲਬਾਤ ਕਰੋ, ਨਾ ਉਹਦੇ ਕੋਲ ਕੋਈ ਲੈ ਕੇ ਚੀਜ਼ ਖਾਓ। ਕੋਸ਼ਿਸ਼ ਕਰੋ ਕਿ ਆਪਦੇ ਟੀਚਰ ਦੇ ਨਾਲ ਨਾਲ ਘੁੰਮਣ ਦੀ ਕੋਸ਼ਿਸ਼ ਕਰੋ, ਟੀਚਰਾਂ ਤੋਂ ਅਲੱਗ ਹੋ ਕੇ ਕਿਤੇ ਘੁੰਮਣ ਦੀ ਕੋਸ਼ਿਸ਼ ਨਾ ਕਰੋ। ਕਈ ਵਾਰੀ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਆ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।